ਪਾਣੀ ਪੀ ਕੇ ਜਾਓ ਜੀ। ਤਾਜ਼ਾ ਪਾਣੀ, ਠੰਡਾ ਪਾਣੀ, ਮਿੱਠਾ ਪਾਣੀ। ਠੰਡ ਘੱਟ ਹੋਵੇ, ਠੰਡਾ ਘੱਟ ਹੋਵੇ ਤਾਂ ਦੱਸ ਕੇ ਜਾਈਓ ਮਹਾਰਾਜ। ਠੰਡਾ ਪਾਣੀ ਪੀਓ ਜੀ, ਮਿੱਠਾ ਪਾਣੀ। ਉਹ ਗਲਾਸ ਤਰੋ ਵੀ, ਛੇਤੀ ਕਰੋ। ਮਿੱਠਾ ਪਾਣੀ ਜੀ, ਠੰਡਾ ਪਾਣੀ। ਮਾਤਾ, ਪਾਣੀ ਪੀ ਲਿਆ? ਚਲੋ ਫਿਰ ਪੀਣਾ ਪੀ ਲਓ ਪਾਣੀ, ਬੋਤਲ ਨਹੀਂ ਪਾਉਣੀ। ਮਿੱਠਾ ਪਾਣੀ ਪੀਓ ਜੀ, ਠੰਡਾ ਪਾਣੀ ਪੀਓ ਮਾਤਾ, ਜਿੰਨਾ ਮਰਜ਼ੀ ਪੀਓ। ਮਿੱਠਾ ਪਾਣੀ ਪੀਓ ਜੀ, ਠੰਡਾ ਪਾਣੀ ਪੀਓ ਜੀ। ਥੋੜੇ ਕਹਾਂ ਜਾ ਕੇ ਉਧਰ। ਮਿੱਠਾ ਪਾਣੀ ਜੀ, ਠੰਡਾ ਪਾਣੀ। ਮਿੱਠਾ ਪਾਣੀ ਪੀਓ ਜੀ, ਠੰਡਾ ਪਾਣੀ ਪੀਓ ਜੀ। ਮਿੱਠਾ ਪਾਣੀ ਪੀਓ ਜੀ, ਠੰਡਾ ਪਾਣੀ ਪੀਓ ਜੀ। ਨਿਊ ਜੈ ਮਾਤਾ ਦਾਤੀ ਕਲੱਬ ਵੱਲੋਂ ਜੀ ਆਏ ਸਾਲ ਮਾਤਾ ਦਾਤੀ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਆ ਜੀ ਤੇ ਜਗਰਾਤਾ ਕਰਾਇਆ ਜਾਂਦਾ ਜੀ। ਇਹ ਸਾਡੀ ਟੀਮ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ ਜੀ ਬਿੰਨੀ ਧਾਲੀਵਾਲ ਜੀ, ਮੋਹਨ ਲਾਲ ਬਾਬਾ ਜੀ, ਗੱਬਰ ਸਿੰਘ ਜੀ, ਬਾਲੀਆ ਜੀ, ਟੌਹੜਾ ਜੀ, ਮੋਨੂ ਜੀ, ਤਾਜੋ ਵਾਲੇ ਸਰਪੰਚ ਸਾਹਿਬ। ਆਓ ਜੀ, ਠੰਡਾ ਪਾਣੀ ਪੀਓ ਜੀ, ਠੰਡਾ ਪਾਣੀ।